ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅਸੀਂ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਸਫ਼ਰ ਏ ਸ਼ਹਾਦਤ ਇੱਕ ਬਹੁਤ ਵਧੀਆ ਪ੍ਰਦਰਸ਼ਨੀ ਬੱਚਿਆਂ ਦੁਆਰਾ ਲਾਈ ਗਈ ਹੈ। ਅ, ਸਕੂਲ ਦੇ ਬੱਚਿਆਂ, ਬਾਬਾ ਸ਼ਾਮ ਸਿੰਘ ਸੀਨੀਅਰ ਸੈਕੰਡਰੀ ਸਕੂਲ ਪਿੰਡ ਫੱਤੇਵਾਲੇ ਦੇ ਬੱਚਿਆਂ ਵੱਲੋਂ ਲਾਈ ਗਈ ਹੈ। ਸੋ ਆਪਾਂ ਤੁਹਾਨੂੰ ਅ, ਤਸਵੀਰਾਂ ਵਿਖਾਉਣੇ ਆ ਸਾਰੀਆਂ ਤੇ ਇਹ ਜਿਹੜਾ ਸਾਰਾ ਤੁਸੀਂ ਦੇਖ ਸਕਦੇ ਸਫ਼ਰ ਏ ਸ਼ਹਾਦਤ, ਸਫ਼ਰ ਏ ਸ਼ਹਾਦਤ ਜਿਹੜਾ ਹੈਗਾ ਛੇ ਪੋਹ ਤੋਂ ਲੈ ਕੇ ਅ, ਚੌਦਾਂ ਪੋਹ, ਪੰਦਰਾਂ ਪੋਹ ਤੱਕ ਜਿਹੜਾ ਸਾਰਾ ਇਤਿਹਾਸ ਤੁਹਾਡੇ ਸਾਹਮਣੇ ਅਸੀਂ ਅ, ਦਿਖਾਉਣੇ ਆ। ਅਗਲੇ ਕੁਝ ਕੁ ਮਿੰਟਾਂ ਦੇ ਵਿੱਚ ਤੁਸੀਂ ਅ, ਇਸ ਵੀਡੀਓ ਨੂੰ ਵੱਧ ਤੋਂ ਵੱਧ ਦੇਖਣਾ ਔਰ ਵੀਡੀਓ ਜਿਹੜਾ ਜ਼ਰੂਰ ਸਾਡਾ ਜਿਹੜਾ ਚੈਨਲ ਉਹਨੂੰ ਸਬਸਕ੍ਰਾਈਬ ਕਰਨਾ। ਅ, ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਬੱਚਿਆਂ ਦੁਆਰਾ ਇੱਕ ਬਹੁਤ ਵਧੀਆ ਪ੍ਰਦਰਸ਼ਨੀ ਵੀ ਲਾਈ ਗਈ ਹੈ। ਸੱਤ ਪੋਹ ਦੀ ਹੈਗੀ ਗੱਲ, ਛੇ ਨੂੰ ਜਿਹੜਾ ਕਿਲ੍ਹਾ ਛੱਡਣਾ, ਸੱਤ ਨੂੰ ਜਿਹੜਾ ਸਰਸਾ ਨਦੀ ਤੇ ਪਰਿਵਾਰ ਵਿਛੋੜਾ ਹੈਗਾ। ਸੋ ਸਾਰੀਆਂ ਤੁਸੀਂ ਉਹ ਤਸਵੀਰਾਂ ਦੇ ਰਾਹੀਂ ਜਿਹੜਾ ਗੱਲਬਾਤ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੁਆਰਾ ਜਿਹੜਾ ਅ, ਬਹੁਤ ਵਧੀਆ ਜਿਹੜਾ ਪ੍ਰਦਰਸ਼ਨੀ ਲਾਈ ਗਈ ਹੈ। ਅ, ਗੁਰੂ ਗੋਬਿੰਦ ਸਿੰਘ ਦੇ ਜਿਹੜੇ ਸਾਹਿਬਜ਼ਾਦੇ ਆ, ਛੋਟੇ ਆ, ਵੱਡੇ ਆ, ਅ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਬਾਬਾ ਅ, ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਸਾਰਿਆਂ ਨੂੰ ਬਹੁਤ ਵਧੀਆ ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਦੇ ਅ, ਪ੍ਰਦਰਸ਼ਨੀ ਲਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਅ, ਤਸਵੀਰਾਂ ਦੇ ਵਿੱਚ ਅ, ਚਮਕੌਰ ਸਾਹਿਬ ਦੇ ਸ਼ਹੀਦਾਂ ਦੇ ਪਾਵਨ ਨਾਂ, ਜਿਹੜੇ ਜਿਹੜੇ ਮੁਕਤੇ ਹੈਗੇ ਸੀਗੇ, ਸਾਰੇ ਜਿਹੜੇ ਸ਼ਹੀਦ ਹੈਗੇ ਸੀਗੇ, ਉਹ ਜਿਹੜੇ ਸ਼ਹੀਦ ਹੋਏ ਆ, ਤੁਸੀਂ ਉਹ ਵੀ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਜਿਹੜਾ ਜੰਗਲ ਮਾਛੀਵਾੜਾ ਕਰੇ ਬੇਨਤੀ। ਸੋ ਇਹ ਅ, ਮਾਛੀਵਾੜਾ ਦੇ ਜੰਗਲਾਂ 'ਚ ਗੁਰੂ ਗੋਬਿੰਦ ਸਿੰਘ ਜੀ ਜਿਸ ਤਰ੍ਹਾਂ ਅ, ਆਰਾਮ ਕਰ ਰਹੇ ਆ ਜਾਂ ਜੋ ਵੀ ਹੈਗਾ ਸਾਰਾ ਉਹ ਪ੍ਰਦਰਸ਼ਿਤ ਕੀਤਾ ਗਿਆ। ਸੋ ਤੁਸੀਂ ਇਹ ਦੇਖ ਸਕਦੇ ਹੋ, ਤੁਸੀਂ ਸਾਰਾ ਦੇਖ ਸਕਦੇ ਹੋ ਔਰ ਸਿੱਖ ਸ਼ਹੀਦਾਂ ਦੇ ਅਸਲ ਵਾਰਸ ਬਣੀਏ। ਤੁਸੀਂ ਦੇਖ ਸਕਦੇ ਹੋ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਹੈਗੇ ਆ, ਅ, ਵੱਡੇ ਸਾਹਿਬਜ਼ਾਦੇ ਹੈਗੇ, ਛੋਟੇ ਸਾਹਿਬਜ਼ਾਦੇ ਹੈਗੇ, ਤੁਸੀਂ live ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਬਹੁਤ ਵਧੀਆ ਤਰੀਕੇ ਦੇ ਨਾਲ ਅ, ਜਿਹੜਾ ਉਹ ਪ੍ਰਦਰਸ਼ਿਤ ਕੀਤਾ ਗਿਆ। ਸਾਰੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇੱਧਰ ਜਿਹੜਾ ਸੂਬੇ ਦੀ ਕਚਹਿਰੀ ਲੱਗੀ ਹੈ, ਜਿਹੜੇ ਛੋਟੇ ਸਾਹਿਬਜ਼ਾਦੇ ਹੈਗੇ ਆ, ਅ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਤੁਸੀਂ ਦੇਖ ਸਕਦੇ ਹੋ ਅ, ਸਾਰਾ ਜਿਹੜਾ ਹੈਗਾ ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਅ, ਤੁਸੀਂ ਸਾਰੀਆਂ ਤਸਵੀਰਾਂ ਦੇ ਵਿੱਚ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਂਦਾ, ਉਹ ਤਸਵੀਰ ਆ ਜਿਹੜੀ ਉਹ ਪ੍ਰਦਰਸ਼ਿਤ ਕੀਤੀ ਗਈ ਬੱਚਿਆਂ ਦੁਆਰਾ। ਤੇਰਾਂ ਪੋਹ ਦੀ ਅ, ਜਿਹੜੀ ਗੱਲ ਹੈਗੀ ਹੈ, ਤੇਰਾਂ ਪੋਹ ਦਾ ਜਿਹੜਾ ਇਤਿਹਾਸ ਹੈਗਾ, ਸ਼ਹਾਦਤ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਗੁਜਰੀ ਜੀ। ਸੋ ਅਠਾਈ ਦਸੰਬਰ ਤੇਈ ਅ, ਤੇਰਾਂ ਪੋਹ। ਸੋ ਤੁਸੀਂ ਆਹ live ਤਸਵੀਰਾਂ ਦੇਖ ਸਕਦੇ ਹੋ। ਇੱਧਰ ਜਿਹੜਾ ਤੁਸੀਂ ਦੇਖ ਸਕਦੇ ਹੋ ਦੀਵਾਨ ਟੋਡਰਮੱਲ, ਟੋਡਰਮੱਲ ਜਿਹੜੇ ਹੈਗੇ ਆ, ਉਹਨਾਂ ਦੁਆਰਾ ਜਿਹੜਾ ਸਤਿਕਾਰ ਕਰਨ ਨੂੰ ਜਿਹੜਾ ਸਾਹਿਬਜ਼ਾਦਿਆਂ ਦਾ ਜਿਹੜਾ ਮੋਹਰਾਂ ਵਿਛਾ ਕੇ ਜਿਹੜਾ ਸਤਿਕਾਰ ਕਰਨ ਵਾਸਤੇ ਜਿਹੜੇ ਮੋਹਰਾਂ ਵਿਛਾਈਆਂ ਗਈਆਂ, ਉਹ ਧਰਤੀ ਜਿਹੜੀ ਮੁੱਲ ਲਈ ਗਈ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਦੇਖੀਆਂ ਨੇ ਬਾਬਾ ਸ਼ਾਮ ਸਿੰਘ memorial senior secondary school school ਪਿੰਡ ਫੱਤੇਵਾਲਾ, ਉਹਦੀਆਂ ਤੁਸੀਂ ਤਸਵੀਰਾਂ ਦੇਖੀਆਂ। ਅ, ਉਮੀਦ ਕਰਦੇ ਕਿ ਤੁਹਾਨੂੰ ਜਿਹੜੀ ਵੀਡੀਓ ਸਾਡੀ ਜ਼ਰੂਰ ਪਸੰਦ ਆਊਗੀ। ਸੋ ਜੁੜੇ ਰਹਿਣਾ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।